ਹਾਂਜੀ ਗਾਇਸ, ਕਿਵੇਂ ਹੋ ਸਾਰੇ? ਤਾਂ ਫਾਈਨਲੀ ਸਤਿ ਸ਼੍ਰੀ ਅਕਾਲ ਤੇ ਆਪਣਾ ਨਵਾਂ ਵਲੌਗ ਆ ਚੁੱਕਿਆ ਹੈ। ਤੇ ਹੁਣ ਆਪਾਂ ਜਾਣ ਲੱਗੇ ਹਾਂ ਸਰੀ ਨਗਰ ਕੀਰਤਨ ਵੱਲ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਸਰੀ ਨਗਰ ਕੀਰਤਨ ਵੱਲ ਨੂੰ ਤੇ ਤੁਹਾਨੂੰ ਦਿਖਾਉਂਦੇ ਹਾਂ ਨਗਰ ਕੀਰਤਨ ਸਰੀ ਦਾ। ਬਾਈ ਦੇ ਘਰ ਰਹਿ ਰਹੇ ਸੀ ਆਪਾਂ ਤੇ ਮਿਲਦੇ ਆ ਤੁਹਾਨੂੰ ਅੱਗੇ ਸਰੀ ਨਗਰ ਕੀਰਤਨ ਤੇ। ਹੁਣ ਨਾਲ ਮੇਰੇ ਜਾ ਰਹੇ ਆ ਦੋ, ਇੱਕ ਚੋਬਰ ਜਾ ਰਿਹਾ ਤੇ ਇੱਕ ਲੋਫਰ ਜਾ ਰਿਹਾ ਨਾਲ ਮੇਰੇ। ਬਹੁਤ ਸੋਹਣਾ ਸ਼ਹਿਰ ਲੱਗਿਆ ਵੈਸੇ ਤਾਂ। ਬਾਕੀ ਤੁਹਾਨੂੰ ਮਿਲਦੇ ਆ ਨਗਰ ਕੀਰਤਨ ਦੇ ਵਿੱਚ ਅੱਗੇ ਜਾ ਕੇ, ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਤੇ ਮਾਹੌਲ ਬਿਲਕੁਲ ਘੈਂਟ ਜਿਹਾ ਬਣਿਆ ਹੋਇਆ।
ਜਹਾਜ਼ ਜਹਾਜ਼ ਦੇਖ, ਉਹ ਦੇਖੋ।
ਗਾਇਸ, ਉਹ ਦੇਖੋ, ਲਿਖਿਆ ਕੀ ਹੋਇਆ ਹੈ?
ਵੀਰ ਸਿੰਘ ਖਾਲਸਾ ਪਰੇਡ ਦਾ, ਉਹ ਦੇਖ ਹਰਦੇਸ।
ਵਾਹ।
ਦੇਖ ਰਿਹਾ ਮਾਤਾ।
ਮਿੱਤਰੋ, ਚੈੱਕ ਕਰੋ ਕਿੰਨੀ ਸੰਗਤ ਆ।
ਕੁਝ ਮਾਸੇ ਰੂਬਲ ਕਰਦਾ ਮੈਂ ਗੱਲ।
ਅੱਗੇ ਦੇਖ ਸਕਦੇ ਹੋ ਤੁਸੀਂ, ਉਹ ਤੋੜ ਤੱਕ ਸੰਗਤ ਹੀ ਸੰਗਤ ਆ। ਪੈਰ ਰੱਖਣ ਦੀ ਜਗ੍ਹਾ ਨਹੀਂ ਹੈਗੀ ਅੱਗੇ, ਇਸ ਹਿਸਾਬ ਨਾਲ ਸੰਗਤ ਆ। ਤੇ ਜੋਸ਼ ਸੰਗਤ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿੰਨਾ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਗਾਇਸ।
ਚਲ ਕੋਈ ਨਾ।
ਯਾਰ, ਪਾਵਰ ਬੈਂਕ ਹੈਗੀ ਸੀ ਉਹ ਪਾਵਰ ਬੈਂਕ ਲੀਡ ਹੈਗੀ ਮੱਟ ਯਾਰ।
ਪਾਲਕੀ ਕਿੰਨੀ ਦੂਰ ਹੈ?
ਵਿਚਾਲੇ ਬੱਤੀ ਨੂੰ ਹੱਥ ਵਾਲੇ।
ਨਿਉਲੀ ਕਰਮ
ਫੈਂਡਰ ਵਰਗੀ ਕਰਦੀ, ਗੱਲ ਖਾ ਕੇ ਡਿੱਗੀ ਨਾ ਹੋ ਗਈ ਨਾਲ ਖੂਨ ਦੇ ਧਰਤੀ।
ਜੱਟ ਫੇਰ ਕਰਕੇ
ਧਿਆਨ ਕੋ ਲਗਾਵੇ ਨੈਕ, ਧਿਆਨ ਹੁ ਨ ਪਾਈਐ, ਧਿਆਨ ਹੁ ਨ ਪਾਈਐ।
ਜੱਟ ਫੇਰ।
ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾ
ਕਾਫਲਾ ਸ਼ਾਹ ਸਵਾਰਾਂ ਦਾ, ਸਾਨੂੰ ਵੱਡਿਆਂ ਤੂੰ ਮਿਲਿਆ ਕਲਤਰ ਹਥਿਆਰਾਂ ਦਾ ਸਾਨੂੰ।
ਇਹ ਸਸਤੇ ਉਹ ਵੀ ਮੰਨਦਾ ਦੂਜੇ ਵਾਲਾ ਵੀ ਉਹ ਵੀ ਚੱਕ ਤੇ ਲੈ ਤੇ ਜਿਹਨੇ ਰੇਸ ਦਿੱਤੀ ਉਹ ਤੇ ਗੱਡੀ ਵੱਡੇ ਨਾਲ ਜਾ।
ਨਿਓਲੇ ਕਰਮ ਤੂੰ ਤਾਂ ਧਾਰੀ, ਵਿਦਿਆ ਧਾਰ ਬ੍ਰਹਮਚਾਰੀ। ਨਿਓਲੇ ਕਰਮ ਤੂੰ ਤਾਂ ਧਾਰੀ, ਵਿਦਿਆ ਧਾਰ ਬ੍ਰਹਮਚਾਰੀ।
ਸੋ ਸੰਗਤ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਆ ਫਾਈਨਲੀ।
ਇਹਦਾ ਹੀ ਫਰੰਟ ਡੀਲਾ ਡੂਲਾ ਟੀਮ ਚੱਲਦੀ ਹੋਣੀ ਚੱਲਦੀ ਹੋਣੀ
ਸਵੇਰੇ ਨਿਕਲ
ਸੋਹਣੀ ਸ਼ਸਤਰ ਵਿੱਦਿਆ ਦੇ ਜਵਾਨ। ਸਤਿ ਸ੍ਰੀ ਅਕਾਲ। ਬਹੁਤ ਸੋਹਣੇ ਤਰੀਕੇ ਦੇ ਨਾਲ ਖੰਡਾ ਘੁਮਾਈ ਦਾ ਖਿਆਲ ਰੱਖੋ, ਨਾਲ ਨਾਲ ਸੀੜੀ ਦਾ ਖਿਆਲ ਰੱਖੋ, ਤਿੰਨੋਂ ਕੰਮ ਦੇ ਨਾਲ। ਸ਼ਾਬਾਸ਼। ਗੁਰਨੂਰ ਸਿੰਘ
ਜੋ ਕਿ ਪਿਛਲੀ ਵਾਰ ਦਾ ਜੇਤੂ ਵੀ ਰਿਹਾ ਸ਼ਹੀਦ ਬਾਬਾ ਦੀਪ ਸਿੰਘ ਗੱਤਕਾ ਅਖਾੜਾ ਦਾ।
ਸੋ ਫਾਈਨਲੀ ਗਾਇਜ਼, ਆਪਾਂ ਆ ਚੁੱਕੇ ਹਾਂ, ਨਗਰ ਕੀਰਤਨ ਸਮਾਪਤ ਹੋ ਗਿਆ ਆ ਤੇ ਆਪਾਂ ਨਗਰ ਕੀਰਤਨ ਪੂਰਾ ਦੇਖ ਲਿਆ ਆ। ਤਾਂ ਬਾਕੀ ਕਾਫੀ ਸੰਗਤ ਕਾਫੀ ਸੰਗਤ ਅੱਧ ਵਿੱਚੋਂ ਹੀ ਮੁੜ ਗਈ ਆ ਤੇ ਹੁਣ ਆਪਾਂ ਘਰ ਨੂੰ ਜਾ ਰਹੇ ਹਾਂ। ਤੇ ਅੱਜ ਦਾ ਵਲੌਗ ਗਾਇਜ਼ ਇੱਥੇ ਹੀ ਖਤਮ ਕਰਦੇ ਹਾਂ। ਹੋਪ ਸਾਨੂੰ ਵਧੀਆ ਲੱਗਾ ਹੋਊਗਾ ਵਲੌਗ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ।